ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬਿਧਾਤੇ ਜੀ। ਇੱਕ ਤੁਹਾਨੂੰ ਘਰ ਦੀ ਬਾਈਆਂ ਦੀ ਮੱਝ ਦਿਖਾਵਾਂਗੇ, ਉਹ ਵਪਾਰ ਦਾ ਕੰਮ ਆ ਪਰ ਮੱਝ ਘਰ ਦੀ ਹੈ ਇਹਨਾਂ ਦੇ, ਕਿਉਂਕਿ ਕਾਫੀ ਪਸ਼ੂ ਬਾਈਆਂ ਕੋਲੇ ਘਰੇ ਰੱਖੇ ਹੋਏ ਆ, ਚੰਗੇ ਪਸ਼ੂ ਆ, ਤੇ ਉਹਨਾਂ ਦੇ ਵਿੱਚੋਂ ਅੱਜ ਘਰ ਦੀ ਮੱਝ ਇੱਕ ਵਿਕਾਊ ਆ, ਗੱਲਬਾਤ ਬਾਈ ਨਾਲ ਕਰਾਵਾਂ। ਚੰਗੇ ਤੇ ਵੱਡੇ ਸਾਈਜ਼ ਦੀ ਦਿਖਾ ਦਿਆਂਗੇ, ਜੇਰ ਪੈਣੀ ਹਜੇ ਬਾਕੀ ਆ, ਘੰਟਾ 2 ਘੰਟੇ ਹੋਇਆ ਸੂਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
6280747550।
ਪਿੰਡ ਆਪਣਾ ਜੀ?
ਪਿੰਡ ਬਿਧਾਤੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਸਹਿਣਾ ਭਦੌੜ, ਦੀਪਗੜ੍ਹ ਟੱਲੇ ਵਾਲਾ ਜੀ।
ਜ਼ਿਲ੍ਹਾ ਆਪਣਾ? ਓਕੇ, ਮੇਨ ਸਹਿਣਾ ਤੇ ਭਦੌੜ ਆਪਣੇ ਨਜ਼ਦੀਕ ਆ।
ਹਾਂਜੀ।
ਤੇ ਜਿਹੜੀ ਆਪਾਂ ਅੱਜ ਮੱਝ ਦੇਖੀ ਜਾਂਦੇ ਆ ਜੀ, ਮੱਝ ਕਹਿ ਲਈਏ ਭਾਵੇਂ ਕਹਿ ਲਈਏ ਝੋਟੀ, ਤੇ ਜਿਹੜਾ ਇਹਦਾ ਕੱਦ ਕਾਠ ਆ ਉਹ ਤਾਂ ਮੈਂ ਬੋਲ ਦੇਣਾ, ਕੱਦ ਕਾਠ ਤਾਂ ਇਹਦਾ ਹੈਗਾ ਐਕਸਟਰਾ।
ਹਾਂਜੀ। ਹਾਂਜੀ।
ਠੀਕ ਹੈ ਜੀ।
ਫੁੱਲ
ਜੇ ਆਪਾਂ ਦੋ ਮੈਸਾਂ ਜਿਹੜਾ ਇਹਦਾ ਕੱਦ ਕਹਿ ਦਈਏ ਤਾਂ ਵੀ ਆਪਾਂ ਗੁਰੇਜ਼ ਨਹੀਂ ਕਰਦੇ ਇਸ ਗੱਲ ਤੋਂ, ਠੀਕ ਹੈ ਜੀ।
ਫੁੱਲ ਆ ਜੀ।
ਤੇ ਕਦੋਂ ਸੂਈ ਹੈ ਜੀ?
ਇਹ ਆਪ ਸਾਰੀ 2 ਘੰਟੇ ਹੋਏ ਜੀ।
2 ਘੰਟੇ, ਜੇਰ ਪੈਣੀ ਹਜੇ ਬਾਕੀ ਹੈ।
ਬਸ ਜੇ ਘੰਟੇ ਹੀ ਪੈ ਜੂ ਜੀ ਹੁਣ।
ਓਕੇ, ਤੇ ਕੀ ਦਿੱਤਾ ਇਹਨੇ?
ਕੱਟੀ ਹੈ ਜੀ ਕੋਹੇਨੂਰ ਦੀ।
ਆ ਦਿਖਾਓ ਵੀਰੇ ਸਟਰਾ ਕਿੱਥੇ ਹੈਗਾ?
ਆ ਲੈ।
ਸਟਰਾ ਦਿਖਾ ਦਈਏ। ਤੇ ਕੋਹੀਨੂਰ ਦੀ ਕੱਟੀ ਹੈਗੀ ਆ ਦੇਖੋ ਜੀ।
ਹੈ।
ਬਾਕੀ ਦੀ ਗੱਲ ਸਟਰਾ ਬਾਈਆਂ ਕੋਲ ਪਿਆ ਹੈਗਾ, ਤੁਸੀਂ ਆਉਣਾ। ਆ ਦੇਖੋ, ਆ ਲੈ ਵੀਰੇ ਸਟਰਾ ਦਿਖਾਤਾ। ਤੇ ਬਾਕੀ ਦਾ ਕੱਟੀ ਕੋਹੀਨੂਰ ਦੀ।
ਕੋਹੇਨੂਰ ਦੀ ਹੈ ਜੀ।
ਓਕੇ ਜੀ। ਤੇ ਕਿੰਨਾ ਕੁ ਬਾਈ ਫਿਰ ਇਹਦਾ ਸੂਆ ਕਿਹੜਾ ਤੇ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ ਦਾ?
ਤੀਜਾ ਸੂਆ ਜੀ, ਪਹਿਲਾਂ ਇਹ ਕੱਟੀ ਹਰਿਆਣੇ ਚੋਂ ਆਈ ਵੀ ਹੈ।
ਓਕੇ ਜੀ।
ਦੋ ਸੂਏ ਚੋਈ ਆ ਆਪਾਂ, ਜਾਣੀ 15 16 ਕੱਢੀ ਜਾਂਦੀ ਹੈ ਜੀ।
15 16 ਐਤਕੀ ਵੀ ਇੰਨੇ ਕਹਿ ਕੇ
ਆਪਣੇ ਕੋਲ ਪਸ਼ੂ ਵੀ ਖਾਸੇ ਆ, ਅਗਲਾ ਇੰਨਾ ਤਾਂ ਦਿਓ ਹੀ ਦਿਓ ਜੇ ਵੱਧ ਅਗਲੀ ਮਿਹਨਤ
ਵੀਰੇ ਐਂ ਕਰੀ ਮਾੜਾ ਜਿਹਾ ਇੱਧਰ ਦੀ ਚੱਲ ਕੇ ਮੱਝ ਦੇ ਪਰਲੇ ਪਾਸੇ ਚੱਲੀ, ਦਿਖਾ ਦਈਏ ਕੱਦ ਇਹਦਾ, ਚੈੱਕ ਕਰਾ ਦਈਏ। ਵੱਡੇ ਸਾਈਜ਼ ਦੀ ਆ ਗਈ। ਤੇ ਬਾਕੀ ਦਾ ਮੇਨ ਗੱਲ ਸ਼ਾਂਤ ਸੁਭਾਅ ਦੀ।
ਹਾਂਜੀ ਹਾਂਜੀ, ਪੂਰੀ ਠੰਡੀ ਆ ਜੀ, ਇਹੋ ਜਿਹੀ ਗੱਲ ਨਹੀਂ।
ਤੇ ਵੀਰੇ ਇੱਕ ਗੱਲ ਹੋਰ ਦੱਸ ਦਿਓ, ਆਪਣੇ ਘਰ ਦੀ ਆ, ਦੁੱਧ ਲੰਮਾ ਸਮਾਂ ਦਿੰਦੀ ਆ?
ਲੰਮਾ ਸਮਾਂ ਦਿੰਦੀ ਜੀ, ਬਸ 2.5-3 ਮਹੀਨੇ ਪਹਿਲਾਂ ਹਟੂ।
ਮਰਜ਼ੀ ਨਾਲ ਛੱਡ ਦਿਓ। ਖੋਲੋ ਜੀ, ਤੋਰਾ ਕਰਾ ਕੇ ਚੈੱਕ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ ਤੇ ਖਰੀਦਦਾਰੀ ਤੁਸੀਂ ਕਰਨੀ ਤਸੱਲੀ ਨਾਲ, ਠੀਕ ਹੈ ਜੀ। ਤੇ ਕੱਦ ਵੱਡੇ ਦੀ ਚੰਗੀ ਤੁਹਾਡੇ ਘਰੇ ਇਹਨੇ ਬਰੀਡ ਦਾ ਜਾਗ ਲਾ ਦੇਣਾ। ਅੱਜ ਤੁਹਾਡੇ ਨਾਲ ਵੀ ਕੱਟੀ ਚੰਗੇ ਰਿਕਾਰਡ ਵਾਲੀ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਕਿਉਂਕਿ ਬਾਈਆਂ ਨਾਲ ਆਪਣਾ ਬਾਹ ਹੈਗਾ।
ਨੇ ਫੋੜਾ ਲਿਆ ਫੋੜਾ।
ਆ ਜਾਓ ਜੀ, ਆਹ ਦੇਖੋ ਕੁਆਲਿਟੀ ਕਰੋ ਚੈੱਕ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ
ਨੰਗਿਆ ਸੀ ਨਹੀਂ।
ਆਹ ਦੇਖੋ ਜੀ, ਕੁਆਲਿਟੀ ਚੰਗੀ ਆ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਲੈ ਚਲੋ ਵੀਰੇ, ਲਿਬੜੀ ਤਿਬੜੀ ਤੁਹਾਨੂੰ ਉਵੇਂ ਦਿਖਾਤੀ ਆ ਕਿਉਂਕਿ ਬਾਰਿਸ਼ ਦਾ ਟਾਈਮ ਆ। ਤੇ ਇੱਕ ਬਾਈ ਥਾਂ ਵੀ ਕੱਚਾ ਰੱਖਦੇ, ਉਵੇਂ ਨਹੀਂ ਗੱਲ ਹੈਗੀ, ਪਸ਼ੂਆਂ ਦਾ ਸ਼ੌਂਕ ਹੈਗਾ। ਆਹ ਦੇਖੋ।
ਥਣ ਲੇਵਾ ਨੇੜੇ ਤੋਂ ਕਰਾਈਏ ਚੈੱਕ, ਬਾਕੀ ਇਹਨੇ ਦੁੱਧ ਕੱਢਣਾ ਤਾਂ ਤਾਂ ਹੀ ਹਵਾਨਾ ਚੱਕੀ ਫਿਰਦੀ। ਰੇਟ ਜਮਾ ਇਹਦਾ ਜਾਇਜ਼ ਹੋਣ ਵਾਲਾ ਜੀ। ਠੀਕ ਆ, ਮਾਰੋ ਵੀਰੇ ਧਾਰਾਂ ਮਾਰੋ ਇਹਦੇ ਕਰ।
ਧਾਰ ਧੂਰ
ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਬੁੱਚਾ ਪੂਰਾ ਚੱਟ ਰਹੀ ਆ। ਬਾਕੀ ਤੀਜਾ ਸੂਆ ਇਹਨੂੰ ਕੀ ਆ ਹਨਾ।
ਹਾਂਜੀ ਹਾਂਜੀ।
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਰੇਟ ਧਾਰਾਂ ਮਾਰ ਕੇ ਪੁੱਛ ਕੇ ਦੱਸਾਂਗੇ। ਠੀਕ ਹੈ ਜੀ, ਨੰਬਰ ਬਾਈਆਂ ਦਾ ਔਨ ਸਕਰੀਨ ਆ, ਉਹ ਤੇ ਤੁਸੀਂ ਸੰਪਰਕ ਕਰਨਾ। ਪਹਿਲਾਂ ਸਾਰੀ ਆਪਦੀ ਜਾਣਕਾਰੀ ਲੈ ਕੇ ਫੁੱਲ ਵੀਡੀਓ ਦੇਖ ਕੇ ਫੇਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਮਾਰੀ ਵੀਰੇ ਫਿਰ ਧਾਰਾਂ, ਬੰਨ੍ਹ ਦੇ ਕੋਈ ਨਹੀਂ ਬੱਚਾ। ਕਰੋ ਜੀ ਚੈੱਕ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ ਨੇੜ ਤੋਂ। ਆਹ ਦੇਖੋ।
ਹਾਂ ਜੀ।
ਥੱਲੇ ਦਾ ਅਣਜਾਣ ਬੰਦਾ ਵੀ ਚੋਣ ਵੀ ਸਿੱਖ ਸਕਦਾ ਹੈ।
ਮੈਂ ਕਿਹਾ ਜੀ ਐਨ ਧਾਰ ਪੂਰੀ ਮੱਸੀ ਮੋਟਰ ਵਾਂਗੂ ਵਰਦੀ ਹੈ ਜੀ।
ਦੂਜੇ ਦੇ ਮਾਰ ਦੇ ਵੀਰੇ।
ਧਾਰ ਤਾਂ ਭਾਵੇਂ ਜਵਾਕ ਚੋ ਲੇ ਭਾਵੇਂ।
ਓਕੇ, ਵੱਡੇ ਸਾਈਜ਼ ਦੀ ਹੈਗੀ। ਹਾਂਜੀ, ਰੇਟ ਦੱਸੋ ਇਹਦਾ।
ਪੂਰੀ ਠੰਡੀ ਹੈ ਜੀ। ਆਪਾਂ ਹੀ ਰੇਟ ਜੈ ਜਮਾ ਸਹੀ ਦੱਸਾਂਗੇ ਆਪਾਂ, ਵੱਡੀ ਬਹੁਤ ਆ ਝੋਟੀ। 1.55 ਮੰਗਦੇ ਜੀ।
ਮਾਨਤਾਨ ਹੋ ਜੂ?
ਮਾਨਤਾਨ ਕਰਦੇ।
ਜਮਾ ਹੀ ਜਾਇਜ਼ ਰੇਟ ਆ।
ਹਾਂ, ਜਮਾ ਐ ਨੀ ਵੀ ਆਪਾਂ ਕਹਤਾ ਵੀ 70 80।
ਨਹੀਂ, ਰੇਟ ਤੁਹਾਡਾ ਜਮਾ ਜਾਇਜ਼ ਆ, ਚੰਗੀ ਕੁਆਲਿਟੀ।
ਐ ਵੱਡੀ ਆ, ਇਹੀ ਗੱਲ।
ਬਾਕੀ ਦੀ ਗੱਲ ਪੂਛ ਦੇ ਵਿੱਚ ਚਾਰ ਵੀ ਵਾਲ ਇਹਦੇ ਚਿੱਟੇ ਨੇ ਹਨਾ?
ਹਾਂ, ਜਮਾ ਕਾਲੀ ਹੈ ਜੀ ਪੂਛ।
ਜਮਾ ਕਾਲੀ ਪੂਛ।
ਪਹਿਲਾਂ ਕੱਟੀ ਆ ਜੀ ਬਈ ਉਧਰੋਂ।
ਓਕੇ ਓਕੇ ਓਕੇ। ਤੇ ਬਾਕੀ ਦੀ ਗੱਲ 1,55,000 ਚ ਤੁਹਾਡਾ ਮਾਨਤਾਨ ਹੋਣਾ। ਚੰਗੀ ਆ ਗਈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਫੇਰ ਬੋਲੋ ਜੀ।
62807 39550।
ਪਿੰਡ ਬਿਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।